Mari.

아, 백현은. <German> ਉਹ ਚੈੱਕ ਕਰਾਂਗੇ 11:30 10:00 ਵਜੇ ਕੀ ਹੈ ਕਿੰਨੀ ਵੱਡੀ ਕਾਲਜ ਹਾਂ ਉਸ ਤੋਂ ਬਾਅਦ ਅਸੀਂ ਕੋਈ ਬੱਚਾ ਕੋਈ ਆ ਗਿਆ ਦੇਖੋ ਤੁਸੀਂ ਤਾਂ ਹੁੰਦੇ ਰਹੇਗੀ ਇਮੈਨ ਨੂੰ ਹੁਣੇ ਪਤਾ ਲੱਗਿਆ ਕਿ ਇੱਕ ਐਫਆਈਆਰ ਲੋਜ ਹੋਈ ਹੈ ਸ਼ਾਇਦ ਜਿਹੜੀ ਲੜਕੀ ਨੇ ਐਫਆਈਆਰ ਲੋਜ ਕਰਾਈ ਹੈ ਉਹ ਸਾਡੀ ਸਟੂਡੈਂਟ ਹੈ ਪਰ ਹਲੇ ਤੱਕ ਇਸ ਤੋਂ ਜ਼ਿਆਦਾ ਇਨਫਰਮੇਸ਼ਨ ਮੇਰੇ ਕੋਲ ਨਹੀਂ ਹੈ ਨਾ ਤਾਂ ਸਾਡੇ ਕਾਲਜ ਤੇ ਅਸੀਂ ਸਾਡੇ ਕਾਲਜ ਵਿੱਚ ਇੱਕ ਔਮਨ ਸੇਫਟੀ ਸੈੱਲ ਹੈ ਇੱਕ ਗਰੀਵੈਂਸ ਸੈੱਲ ਹੈ ਨਾ ਤਾਂ ਹੁਣਾ ਕੋਲ ਕਿਸੇ ਨੇ ਆ ਕੇ ਕਿਸੇ ਬੱਚੀ ਨੇ ਆ ਕੇ ਕੋਈ ਆਪਣੀ ਗਰੀਵੈਂਸ ਦਰਜ ਕਰਾਈ ਨਾ ਅਸੀਂ ਸਾਰਾ ਟਾਈਮ ਸ਼ਾਮ ਤੱਕ ਇੱਥੇ ਟੀਚਰਜ਼ ਰਹਿੰਦੇ ਆ ਸਾਡੇ ਇਨਸਪੈਕਸ਼ਨ ਦੇ ਸਿਲਸਿਲੇ ਵਿੱਚ ਸਾਰਾ ਸਟਾਫ ਇੱਥੇ ਮੌਜੂਦ ਹੁੰਦਾ ਕਿਸੇ ਨੇ ਵੀ ਕੋਈ ਇਹੋ ਜਿਹਾ ਇਨਸੀਡੈਂਟ ਹੁੰਦਾ ਨਾ ਦੇਖਿਆ ਨਾ ਸੁਣਿਆ ਕੋਈ ਸਾਡੇ ਉਹਦੇ ਵਿੱਚ ਨਹੀਂ ਆਇਆ ਸਾਡੀ ਨੋਲੇਜ ਵਿੱਚ ਇਹੋ ਜਿਹਾ ਕੁਝ ਵੀ ਨਹੀਂ ਆਇਆ ਪੁਲਿਸ ਨੇ ਸਾਨੂੰ ਸਿਰਫ ਇੰਨਾ ਪਤਾ ਚੱਲਿਆ ਕਿ ਐਫ ਆਈ ਆਰ ਦਰਜ ਹੋਈ ਹੈ ਉਹ ਇਨਸੀਡੈਂਟ ਹੋਇਆ ਇਹ ਕੰਮ ਪੁਲਿਸ ਦਾ ਤਫਤੀਸ਼ ਕਰਨਾ ਹੋਇਆ ਤੇ ਕਿੱਥੇ ਹੋਇਆ ਇਹ ਉਹ ਤਫਤੀਸ਼ ਕਰਨਾ ਨਹੀਂ ਹਾਲੇ ਤੱਕ ਮੇਰੇ ਕੋਲ ਕੋਈ ਇਹ ਇਨਫੋਰਮੇਸ਼ਨ ਨਹੀਂ ਪਹੁੰਚੀ ਕਿ ਕੌਣ ਬੱਚੀ ਹੈ ਕੀ ਨਾਮ ਹੈ ਕਿੱਥੋਂ ਦੀ ਹੈ ਕੌਣ ਇਨਵੋਲਡ ਹੈ ਤੇ ਪੁਲਿਸ ਤਫਤੀਸ਼ ਕਰੂਗੀ ਤੇ ਫਿਰ ਅੱਗੇ ਪਤਾ ਲੱਗੂਗਾ ਤੁਸੀਂ ਸੈਕਟਰ ਸਾਹਿਬ ਨਾਲ ਗੱਲ ਕੀਤੀ ਆ ਉਹਨਾਂ ਨੇ ਕੀ ਕਿਹਾ ਉਹਨਾਂ ਨੇ ਬਸ ਇੰਨਾ ਕਿਹਾ ਕਿ ਮੈਂ ਐਫ ਆਈ ਆਰ ਦਰਜ ਹੋਈ ਹੈ ਹਾਂਜੀ ਤੁਹਾਡੇ ਕਾਲਜ ਦੀ ਬੱਚੀ ਹੈ 走，过来。hello，各 ਕੁੱਝ ਲੜਕੀ ਹੈ ਜੀ ਲੜਕੀ ਨੇ ਸਟੇਟਮੈਂਟ ਦਿੱਤੀ ਸੀ ਬਿਆਨ ਲਖਾਇਆ ਸੀਗਾ ਜਿਹਦੇ ਬਿਹਾਵ ਤੇ ਆਪਾਂ ਤਿੰਨ ਬੰਦਿਆਂ ਦੇ ਖਿਲਾਫ 376 ਡੀ ਦਾ ਮੁਕੱਦਮਾ ਦਰਜ ਕੀਤਾ ਹੈ ਕੀ ਬਿਆਨ ਚ ਲਖਾਇਆ ਜੀ ਉਹਨਾਂ ਨੇ ਲੜਕੀ ਨੇ ਹਾਂਜੀ ਬਿਆਨ ਦੇ ਵਿੱਚ ਲੜਕੀ ਨੇ ਕੀ ਲਖਾਇਆ ਬਿਆਨ ਦੇ ਵਿੱਚ ਇਹ ਲਖਾਇਆ ਕਿ ਉਹ ਇੱਥੇ ਪੜਦੀ ਹੈ ਕਾਲਜ ਦੇ ਵਿੱਚ ਤੇ ਉੱਥੇ ਤਿੰਨ ਲੜਕੇ ਆ ਰਹੇ ਜਿਹੜਾ ਹੈਗਾ ਉਹਨੂੰ ਬੁਲਾ ਕੇ ਉਹਦੇ ਨਾਲ ਜ਼ਬਰਦਸਤੀ ਕੀਤੀ ਹੈ ਰੇਪ ਕੀਤਾ ਇਹ ਕਾਲਜ ਦੇ ਵਿੱਚ ਹੋਇਆ ਲੜਕੀ ਦੇ ਬਿਆਨ ਦੇ ਅਕੋਰਡਿੰਗ ਤਾਂ ਇਹੀ ਹੈ ਵੀ ਬਾਕੀ ਜਿਹੜਾ ਹੈਗਾ ਆਪਾਂ ਫਰਦਰ ਦੀ ਤਫ਼ਤੀਸ਼ ਕਰਾਂਗੇ ਜੋ ਵੀ ਸਾਹਮਣੇ ਆਉਂਦਾ ਉਹ ਅੱਗੇ ਕਾਰਵਾਈਆਂ ਵਿੱਚ ਜਾਂਦੀ ਜਾਏਗੀ ਜਿਹੜੇ ਲੜਕੇ ਨੇ ਉਹ ਵੀ ਕਾਲਜ ਦੇ ਨੇ ਜਾਂ ਕੋਈ ਹੋਰ ਨੇ ਨਹੀਂ ਇਹ ਤਫ਼ਤੀਸ਼ ਦਾ ਪਾਰਟ ਹੈ ਜੀ ਇਹਦੀ ਤਫ਼ਤੀਸ਼ ਕਰ ਰਹੇ ਆ ਅਸੀਂ ਤਫ਼ਤੀਸ਼ 'ਚ ਦੇਖਦੇ ਆ ਵੀ ਕੀ ਸਾਹਮਣੇ ਆਉਂਦਾ ਵੀ ਲੜਕੇ ਇੱਥੋਂ ਦੇ ਨੇ ਜਾਂ ਕਿਤੇ ਹੋਰ ਨੇ ਆਊਟਸਾਈਡਰ ਨੇ ਜੋ ਵੀ ਹੈ ਉਹ ਤਾਂ ਤਫ਼ਤੀਸ਼ 'ਚ ਸਾਹਮਣੇ ਆਏ ਰਹੇ ਨਾਲ ਨੂੰ ਪਤਾ ਲੱਗੇ ਲੜਕੇ ਕਿੱਥੇ ਰਹਿੰਗਾ ਲੜਕੇ ਵੀ ਹਾਂ ਇੱਥੋਂ ਕਕਰਾਲੇ ਦੇ ਨੇ ਦੋ ਦੋਸ਼ੀ ਇੱਕ ਹੋਰ ਲਾਗੇ ਪਿੰਡ ਦਾ ਹੈਗਾ ਉਹ ਤਿੰਨੋ ਲੋਕੇ ਆਈਡੈਂਟੀਫਾਈ ਇੱਕ ਘਟਨਾ ਕਿੰਨੇ ਤਰੀਕ ਦੀ ਹੈ ਕਿੰਨੇ ਟਾਈਮ ਇਹ ਇਹ 27 ਤਰੀਕ ਦੀ ਜਿਹੜਾ ਹੈਗਾ ਲੜਕੀ ਨੇ ਬਿਆਨ ਦਿੱਤਾ ਹੈ ਉਹਦੇ ਅਕੋਰਡਿੰਗ 27 3 2024 ਦੀ ਘਟਨਾ ਹੈ ਇਹ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਇਹਨਾਂ ਨੇ ਕੱਲ ਸਾਡੇ ਕੋਲ ਆਏ ਨੇ ਕੱਲ ਬਿਆਨ ਲਿਖਾਇਆ ਹੈ ਔਰ ਬਿਆਨ ਲਖ ਕੇ ਨਾਰਦਗੜ੍ਹ ਰਿਪੋਰਟ ਰਜਿਸਟਰ ਕੀਤੀ ਗਈ ਹੈ ਤੇ ਅੱਗੇ ਅਸੀਂ ਕਾਰਵਾਈ ਚਲਾਈ ਹੈਗੀ ਹੈ ਡਿਲੇ ਡਿਲੇ ਕਿਉਂ ਹੋਏ 27 ਤਰੀਕ ਦੀ ਘਟਨਾ 9 ਦਿਨ ਬਾਅਦ ਪਰਚਾ ਦਰਜ ਹੋਇਆ ਨੇ ਸਾਡੇ ਕੋਲ ਕੋਈ ਡਿਲੇ ਨਹੀਂ ਹੈਗਾ ਜੀ ਲੜਕੀ ਹਾਲੇ ਆਏ ਨੇ ਸਾਡੇ ਕੋਲ ਉਹਨਾਂ ਦੇ ਉਹਨਾਂ ਦਾ ਵਰਜਨ ਹੀ ਇਹ ਹੈ ਕਿ ਲੜਕੀ ਜਿਹੜੀ ਹੈਗੀ ਆ ਉਹ ਘਬਰਾ ਗਈ ਸੀ ਡਰ ਗਈ ਸੀ ਉਹਨੇ ਕਿਸੇ ਨੂੰ ਦੱਸਿਆ ਨਹੀਂ ਹੈਗਾ ਔਰ ਇੰਨੇ ਦਿਨਾਂ ਬਾਅਦ ਜਦੋਂ ਉਹਨੇ ਆਪਣੇ ਘਰ ਦੇ ਨੂੰ ਦੱਸਿਆ ਤਾਂ ਉਸ ਤੋਂ ਬਾਅਦ ਜਿਹੜਾ ਹੈਗਾ ਸਾਡੇ ਕੋਲ ਆਏ ਨੇ ਅਸੀਂ ਨਾਲ ਦੀ ਨਾਲ ਬਿਆਲ ਲੇ ਕੇ ਆਪਣੀ ਕਾਰਵਾਈ ਅੰਚ ਲੈਂਦੀ ਹੈ ਕੁੜੀ ਦਾ ਮੈਡੀਕਲ ਹੋ ਗਿਆ ਨਾ ਮੈਡੀਕਲ ਹੋ ਗਿਆ ਜੀ ਅੱਜ ਮੈਡੀਕਲ ਕਰਵਾ ਰਹੇ ਹਾਂ ਅਸੀਂ ਮੈਡੀਕਲ ਹੋ ਗਿਆ ਲੜਕੀ ਦਾ ਇਹ ਜਦੋਂ ਜਬਰ ਜਨਾਹ ਹੋਇਆਗਾ ਇਹ ਕਿੱਥੇ ਹੋਇਆਗਾ ਉਹ ਰਿਕਾਰਡਿੰਗ ਲੜਕੀ ਕਿੱਥੇ ਹੋਇਆ ਲੜਕੀ ਦੇ ਅਕੋਰਡਿੰਗ ਤਾਂ ਜਿਹੜਾ ਹੈਗਾ ਉੱਥੇ ਹੋਇਆ ਹੈ ਕਾਲਜ ਦੇ ਵਿੱਚ ਹੋਇਆ ਹੈ ਕਿਸੇ ਰੂਮ ਦੇ ਵਿੱਚ ਕੋਈ ਹੈਗਾ ਉੱਪਰ ਲੈਬ ਵਗੈਰਾ ਬਣੀ ਹੋਈ ਹੈ ਉੱਥੇ ਹੋਇਆ ਹੈ ਬਾਕੀ ਅਸੀਂ ਦੋਸ਼ੀ ਨੂੰ ਲੈ ਕੇ ਉੱਥੇ ਜਿਹੜੀ ਹੈਗੀ ਆ ਜਾ ਕੇ ਆਵਾਂਗੇ ਉੱਥੇ ਤਫ਼ਤੀਸ਼ ਤੇ ਕਰਾਂਗੇ ਉੱਥੇ ਵੀ ਕਿੱਥੇ ਹੋਇਆ ਕਿਹੜੇ ਰੂਮ 'ਚ ਹੋਇਆ ਕੀ ਹੋਇਆ ਕਾਲਜ ਦੇ ਵਿੱਚ ਹੋਇਆ ਜਾਂ ਕਿੱਥੇ ਹੋਇਆ ਜੋ ਵੀ ਹੈ ਉਹ ਬਹੁਤ ਤਫ਼ਤੀਸ਼ ਕਰਵਾ ਦੋ ਦੋਸ਼ੀ ਅਸੀਂ ਰਾਉਂਡ ਅਪ ਕੀਤੇ ਲੜਕਾ ਇੱਕ ਦਵਿੰਦਰ ਹੈ ਜੀ ਦਵਿੰਦਰ ਮੁੰਡਾ ਹੈਗਾ ਜਿਹੜਾ ਮੇਨ ਮੁਕਦੋਸ਼ੀ ਹੈ ਉਦੋਂ ਬਾਅਦ ਇੱਕ ਹੈਗਾ ਰਵੀ ਨਾਜ਼ਾ ਮੁੰਡਾ ਉਹ ਦੋਨੋਂ ਅਸੀਂ ਰੌਂਡ ਅਪ ਕੀਤੇ ਨੇ ਲੜਕੀ ਕਿਹੜੀ ਕਲਾਸ ਚ ਪੜਦੀ ਰਹੀ ਹੈ ਪੜ ਰਹੀ ਹੈ ਇੱਥੇ ਆਪਣਾ ਰਿਪਤਮਨ ਕਾਲਜ ਦੇ ਵਿੱਚ ਬੀਏ ਕਰ ਰਹੀ ਹੈ ਹੂੰ ਤੇ ਉਮਰ ਕਿੰਨੀ ਹੈ 18 ਸਾਲ ਤੇ 3-4 ਮਹੀਨੇ ਏਜ ਹੈ ਹੂੰ ਹਾਂਜੀ ਤੇ ਹੁਣ ਕੀ ਕਿਹੜੀ ਕਿਹੜੀ ਧਾਰਾ ਦੇ ਤਹਿਤ ਜੀ ਜਿਹੜਾ ਇਹਦੇ ਵਿੱਚ 376 ਡੀ ਲਗਾਈ ਹੈ ਜੀ ਅਸੀਂ ਜਿਹੜਾ ਤਿੰਨ ਲੜਕੇ ਵੱਲੋਂ ਜੋ ਜ਼ਬਰਦਸਤੀ ਕੀਤਾ 776 ਡੀ ਲਗਾਈ ਹੈ ਉਹ ਦੋ ਵਾਰ ਜਿਹੜੇ ਉਹਨਾਂ ਨੇ ਜਾਨਮਾਰੀ ਤੰਕੇ ਦਿੱਤੀਏ ਨੇ ਉਹਦੇ ਵਿੱਚ 506 ਲਾਈ ਹੈ 376 ਡੀ 506 ਦੇ ਵਿੱਚ ਮੁਕੱਦਮਾ ਦਰਜ ਕੀਤਾ ਹੈ ਅਸੀਂ ਤੁਸੀਂ ਕਾਲਜ ਤੇ ਗਿਓ ਦੇਖਿਆ ਜਾ ਕੇ ਹਾਲਾਤ ਜਿੱਥੇ ਹੋ ਸਕਦੇ ਸਨ ਹਾਂਜੀ ਹਾਂਜੀ ਅਸੀਂ ਗਏ ਆ ਉੱਥੇ ਵੀ ਅਸੀਂ ਮੌਕੇ ਤੇ ਜਾ ਕੇ ਆਏ ਆ ਉੱਥੇ ਤਫ਼ਤੀਸ਼ ਕਰ ਰਹੇ ਆ ਹੋਰ ਵੀ ਜਿਆਦਾ ਤਣਾਅ ਰਹਿਗਾ ਕੋਈ ਸੀਸੀਟੀਵੀ ਲੱਗੇ ਰਹੀ ਜਾਂ ਹੋਰ ਵੀ ਕੋਈ ਸਾਨੂੰ ਕੋਈ ਹੋਰ ਸਬੂਤ ਮਿਲਦਾ ਸਾਰੀ ਅਸੀਂ ਐਵਿਡੈਂਸ ਲੈ ਰਹੇ ਆ ਹਰ ਕਮਨ ਲੋਸ ਕਭੀ ਜਿਆਦਾ ਅਕੋਰਡਿੰਗ ਟੂ ਸਟੇਟਮੈਂਟ ਆਫ ਗਰਲ ਵਿਕਟਮ ਗਰਲ ਕੁੜੀ ਦੇ ਬਿਆਨ ਦੇ ਅਕੋਰਡਿੰਗ ਜਿਹੜਾ ਹੈਗਾ ਘਟਨਾ ਇਹ 12 ਵਜੇ ਦੇ 12 1 ਵਜੇ ਦੇ ਵਿੱਚ ਵਿੱਚ ਤਸ਼ਦੀਕ ਹੋ ਗਈ ਧੰਨੇ 12 ਵਜੇ ਦੇ ਵਿੱਚ ਵਿੱਚ 12 1 ਵਜੇ ਦੇ ਵਿੱਚ ਕੋਲ ਜਦੋਂ ਬੁੱਲਾ ਸੀ ਹਾਂਜੀ ਹਾਂਜੀ ਹੁਣ ਇੱਕ ਜਿਹੜਾ ਕੀਟ ਦਾ ਉਹ ਬਾਕੀ ਰਹੇਗਾ ਪੜ ਹਾਂਜੀ ਹਾਂਜੀ ਉਹਨੂੰ ਵੀ ਅਸੀਂ ਜਲਦੀ ਅਰੈਸਟ ਕਰ ਲਾਂਗੇ